ਦੋਸਤੋ, ਤੁਸੀਂ ਜੁੜੇ ਹੋਏ ਹੋ Satwinder Rajpal ਚੈਨਲ ਦੇ ਨਾਲ ਤੇ ਅੱਜ ਬੇਬੇ ਸੁਰਜੀਤ ਕੌਰ ਨੇ ਆਪਣੇ ਨਾਲ। ਉਹਨਾਂ ਤੋਂ ਕਾਫੀ ਸਾਰੀਆਂ ਬੋਲੀਆਂ ਪਹਿਲਾਂ ਵੀ ਸੁਣੀਆਂ, ਆਪਾਂ ਹੋਰ ਬੋਲੀਆਂ ਸੁਣਦੇ ਹਾਂ। ਬੋਲੀਆਂ ਉਹਨਾਂ ਕੋਲ ਬਹੁਤ ਨੇ, ਬੇਹਿਸਾਬੀਆਂ ਨੇ, ਭਲਾ ਮਹੀਨਾ ਲੱਗੇ ਰਹੀ ਆਪਾਂ ਮਹੀਨੇ ਦੇ ਵਿੱਚ ਵੀ ਨਹੀਂ ਮੁੱਕਣੀਆਂ ਹੈਗੀਆਂ। ਚਲੋ ਦੋਸਤੋ, ਬੋਲੀਆਂ ਆਪਾਂ ਸੁਣਨ ਲੱਗੇ ਹਾਂ ਬੇਬੇ ਸੁਰਜੀਤ ਕੌਰ ਕੋਲੋਂ। ਹਾਂਜੀ ਬੇਬੇ ਜੀ।
ਬਈ ਜੇਠ ਮੇਰੇ ਦੀ ਨੂੰਹ ਆ ਜਾਂਦੀ, ਉਹਦੇ ਕੋਲੇ ਜਾਵਾਂ ਨੀ, ਮੁੰਡੇ ਮੇਰੇ ਨੂੰ ਸਾਕ ਕਰਾ ਦੇ, ਮੈਂ ਜਸ ਤੇਰਾ ਗਾਵਾਂ। ਕੰਠ ਤੇਰੇ ਨੂੰ ਨੱਤੀਆਂ ਦਾ ਜੋੜਾ, ਤੈਨੂੰ ਤਿਉਰ ਪਨਾਵਾਂ। ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ। ਨੀ ਸਾਕ ਸਾਕ ਤੂੰ ਕਰਦੀ ਅੰਮਾ ਜੀ, ਸਾਕ ਬਥੇਰੇ ਲਿਆਵਾਂ ਨੀ, ਪੱਚੀ ਤੋਲੇ ਸਿਉਣਾ ਪਾਉਣਗੇ, ਜਾ ਕੇ ਚੌਲ ਤਰਾਵਾਂ। ਸਾਕ ਭਤੀਜੀ ਦਾ ਤੇਰੇ ਕੌਰ ਨੂੰ ਲਿਆਵਾਂ, ਸਾਕ ਭਤੀਜੀ ਦਾ ਤੇਰੇ ਕੌਰ ਨੂੰ ਲਿਆਵਾਂ।
ਵਾਹ ਜੀ ਵਾਹ।
ਤੇਰੇ ਤਾਈਂ ਆਈ ਵੇ ਵੀਰ ਨਾ ਲੰਮਾ ਧਾਵਾ ਕਰਕੇ ਵੇ, ਸਾਕ ਛਿੰਦੋ ਦਾ ਦੇ ਦੇ ਮੈਨੂੰ, ਮੁੰਡਾ ਸੋਹਣਾ ਚਤਰ ਬਥੇਰਾ, ਅੱਖ ਪਾਇਆ ਨਾ ਰੜ ਕੇ ਤੇਰੀ ਛਿੰਦੋ ਵੇ, ਬਹਿ ਜੂ ਚੁਬਾਰੇ ਚੜ ਕੇ ਤੇਰੀ ਛਿੰਦੋ ਵੇ, ਬਹਿ ਜੂ ਚੁਬਾਰੇ ਚੜ ਕੇ।
ਬਹੁਤ ਖੂਬ।
ਨੀ ਸਾਕ ਸਾਕ ਤੂੰ ਕਰਦੀ ਤੰਨੀ, ਸਾਕ ਛਿੰਦੋ ਦਾ ਮੰਗਦੀ ਨੀ, ਤਿੰਨ ਵੇਲੇ ਇਹ ਨਹਾਉਂਦੀ ਧੋਂਦੀ, ਫੇਰ ਕਸੀਦਾ ਕੱਢਦੀ, ਬਾਝ ਕਸੀਦੇ ਤੋਂ ਹੋਰ ਧੰਦਾ ਨਹੀਂ ਕਰਦੀ, ਬਾਅਦ ਕਸੀਦੇ ਤੋਂ ਹੋਰ ਧੰਦਾ ਨਹੀਂ ਕਰਦੀ।
ਵਾਹ ਜੀ ਵਾਹ।
ਅੱਗੇ ਜਵਾਨੇ ਹੁੰਦੇ ਸੀ, ਵੇਖ ਆਉਂਦਾ ਹੁੰਦਾ ਸੀਗਾ ਜਾ ਕੇ, ਲਾਗੀ ਵੇਖ ਆਉਂਦਾ, ਪਸੰਦ ਕਰ ਲੈਂਦੇ ਆ।
ਹਾਂ, ਲਾਗੀ ਹੁੰਦਾ ਵਾ, ਹਾਂ ਜੀ।
ਹਾਂ, ਲਾਗੀ ਵੇਖ ਲੈਂਦੇ। ਹੁਣ ਤਾਂ ਆਪਦੇ ਮਾਂ ਪਿਓ ਤੋਂ ਹੀ ਖਰਾਬ ਨਹੀਂ ਪਸੰਦ ਕੁੜੀਆਂ ਆਉਂਦੀਆਂ ਗੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਹਾਂ ਹਾਂ। ਉੱਚੀ ਆਵੇ ਲੰਮਿਆ ਸ਼ੈਲ ਜਵਾਨਾ, ਖੋਲ ਕੇ ਜਾਈਂ ਵੇ ਮੇਰਾ ਸ਼ਗਨਾਂ ਦਾ ਗਾਨਾ, ਖੋਲ ਕੇ ਜਾਈਂ ਵੇ ਮੇਰਾ ਸ਼ਗਨਾਂ ਦਾ ਗਾਨਾ। ਉੱਚਿਆ ਵੇ ਲੰਮਿਆ ਸ਼ੈਲ ਜਵਾਨਾ, ਸਾਡੇ ਘਰੇ ਆਈਂ ਵੇ ਤੂੰ ਸ਼ੈਲ ਜਵਾਨਾ, ਮੇਰੇ ਘਰੇ ਆਈਂ ਵੇ ਤੂੰ ਸ਼ੈ। ਜੇ ਮੁੰਡਿਆ ਵੇ ਤੂੰ ਬਿਜਲੀ ਰੰਗਾਈ, ਸਾਡੇ ਬੰਨ ਕੇ ਆ ਮੁੰਡਿਆ ਵੇ, ਸਾਨੂੰ ਤੇਰੀ ਬਿਜਲੀ ਦਾ ਚਾਅ ਮੁੰਡਿਆ ਵੇ, ਸਾਨੂੰ ਤੇਰੀ ਬਿਜਲੀ ਦਾ ਚਾਅ ਮੁੰਡਿਆ ਵੇ, ਸਾਨੂੰ ਤੇਰੀ।
ਵਾਹ ਜੀ ਵਾਹ।
ਗਿੱਧੇ ਵਾਲੀਆਂ ਨੇ ਗਿੱਧਾ ਚੱਕ ਲੈਣਾ।
ਵਾਹ ਜੀ ਵਾਹ।
ਜੇ ਕੁੜੀਏ ਮੈਨੂੰ ਘਰ ਨੀ ਸਦਾਉਣਾ, ਰਤੜਾ ਪਲੰਗ ਢਹਾ ਕੁੜੀਏ ਨੀ, ਸਾਡੀ ਬਿਜਲੀ ਦੀ ਕੀਮਤ ਪਾ ਕੁੜੀਏ ਨੀ, ਸਾਡੀ ਬਿਜਲੀ ਦੀ ਕੀਮਤ ਪਾ ਕੁੜੀਏ।
ਵਾਹ ਜੀ।
ਜੇ ਮੁੰਡਿਆ ਵੇ ਤੂੰ ਪਲੰਗ ਢਹਾਉਣਾ, ਜੇ ਮੁੰਡਿਆ ਵੇ ਤੂੰ ਪਲੰਗ ਢਹਾਉਣਾ, ਮਾਪਿਆਂ ਦਾ ਡਰ ਚੱਕ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ।
ਅੱਗੇ ਤਾਂ ਜੀ ਵੇਖੋ, ਬਹੁਤ ਪੁਰਾਣੀਆਂ ਚੀਜ਼ਾਂ ਇਹ, ਜਿਨ੍ਹਾਂ ਨੂੰ ਅੱਜ ਲੋਕ ਭੁੱਲੇ ਬੈਠੇ ਆ।
ਹਾਂਜੀ, ਭੁੱਲੇ ਬੈਠੇ, ਸਹੀ ਗੱਲ ਹੈ ਜੀ।
ਹੂੰ
ਹਾਂਜੀ,
ਨੀ ਵੀਰਵਾਰ ਦੀ ਰੱਖੀ ਥੇਈ ਅਸਲੀ ਖੀਰ ਬਣਾਈ, ਬਈ ਛੋਟੇ ਦਿਉਰ ਦਾ ਭੁੱਲ ਗਈ ਭਾਂਡਾ, ਛੋਟੇ ਦਿਉਰ ਦਾ ਭੁੱਲ ਗਈ ਭਾਂਡਾ, ਦਿਲ 'ਚ ਬੜੀ ਪਛਤਾਈ। ਵੇ ਜਾ ਦਿਉਰਾ ਤੂੰ ਚੇਤੇ ਆ ਗਿਆ, ਝੱਟ ਭਾਂਡੇ ਵਿੱਚ ਪਾਈ, ਗਲੀ ਗਲੀ ਵਿੱਚ ਫਿਰਾਂ ਭਾਲਦੀ, ਤੈਨੀ ਸ਼ਕਲ ਦਿਖਾਈ। ਰੋਟੀ ਖਾ ਦਿਉਰਾ ਸਾਉਣ ਮਹੀਨੇ ਆਈ, ਵੇ ਰੋਟੀ ਖਾ ਦਿਉਰਾ ਸਾਉਣ ਮਹੀਨੇ ਆਈ।
ਵਾਹ ਜੀ ਵਾਹ।
ਊਠਾਂ ਵਾਲਿਓ ਵੇ ਉੱਠ ਲੱਦੇ ਆ ਛੱਲਾਂ ਨੂੰ, ਨਿੱਤ ਦਾ ਵਿਛੋੜਾ ਭੈੜਿਓ ਤੁਹਾਡੀਆਂ ਰੰਨਾਂ ਨੂੰ, ਨਿੱਤ ਦਾ ਵਿਛੋੜਾ ਭੈੜਿਓ ਤੁਹਾਡੀਆਂ ਰੰਨਾਂ ਨੂੰ। ਊਠਾਂ ਵਾਲਿਓ ਉੱਠ ਲੱਦੇ ਵੇ ਫਾਂਟੂਰ ਨੂੰ, ਛੇਤੀ ਘਰ ਆ ਜੀ ਬਾਲਣ ਹੈ ਨੀ ਗਾਤਾਂ ਦੂਰ ਨੂੰ, ਛੇਤੀ ਘਰ ਆ ਜੀ ਬੇਲਣ ਬਾਲਣ ਹੈ ਨੀ ਗਾਤਾਂ ਦੂਰ ਨੂੰ।
ਵਾਹ।